जय श्री कृष्णा जय श्री राधे ठाकुर जी का आशीर्वाद सदा सब पर बना रहे बांके बिहारी की कृपा सदा सब पर बनी रहे दोस्तों मैं थोड़ा अपना हिंदू जट शेर लॉयन दोस्तों बड़ा ही मैं कहना गंभीर मुद्दा जेड़ा आज कल दा चलदा पया हुआ है कि देखो साडे भारत दी बेटी साडे भारत दी ਧੀ ਕੰਗੜਾ ਮੋਤ ਜਿਹੜੀ हिमाचल मंडी ਤੋਂ ਐਮਪੀ ਹੈ ਦੋਸਤੋ ਕਾ ਦਾ ਵਾਕਿਆ ਚੰਡੀਗੜ੍ਹ 에어ਪੋਰਟ ਦੇ ਉੱਤੇ ਮੈਂ ਇਹ ਚਿੰਤ ਦਾਬਾ ਕਿ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸ਼ੇਫ ਨਹੀਂ ਹੈ ਸਾਡੇ ਭਾਰਤ ਦੀ ਬੇਟੀ ਸ਼ੇਫ ਨਹੀਂ ਹੈ ਕਿ ਅਸੀਂ ਲੋਕ ਆਪਣੇ ਆਪ ਨੂੰ ਸ਼ੇਫ ਕਿੱਥੋਂ ਗਿਆਗੇ ਬੜਾ ਹੀ ਦੁੱਖ ਲੱਗਾ ਦੋਸਤੋ ਜਦੋਂ ਮੈਂ ਵੀਡੀਓ ਦੇਖੀ ਕਿ ਕਿਤਾ ਸਾਡੀ ਐਮਪੀ ਕੰਗੜਾ ਰਮੋਦ ਦੇ ਭਾਰਤ ਦੀ ਗੇੜੀ ਤੇ ਕਿਦਾਂ ਹਮਲਾ ਕੀਤਾ ਗਿਆ ਮਾਰਿਆ ਗਿਆ ਜੇ ਉਸ ਜਿਹੜੀ ਕੋਪਰਾਸੀਆਈਸ ਆਈਸ ਆਫ ਦੀ ਕੌਨਸਟੈਂਟ ਹੁੰਦੀ ਉਹਦੇ ਹਥਿਆਰ ਹੁੰਦਾ ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ ਏਜੰਸੀਆਂ ਨੂੰ ਪਤਾ ਕਰਨਾ ਪੈਣਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕੀ ਉਹਦੇ ਮਨ ਦੇ ਵਿੱਚ ਇਹੋ ਜਿਹੀ ਕਿਹੜੀ ਵਿਚਾਰਧਾਰਾ ਸੀ ਜਿਉਂਦੇ ਕੋਈ ਹਥਿਆਰ ਹੁੰਦਾ ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇਰਾ ਜ਼ਿੰਮੇਵਾਰ ਕੌਣ ਹੁੰਦਾ ਦੋਸਤੋ

ਜਿਹੜੇ ਦੁਸ਼ਮਣ ਸੋਚਦੇ ਆ ਜਿਹੜੇ ਖਾਲਸਤਾਨੀ ਕੱਟੜਵਾਦੀ ਲੋਗ ਜਿਹੜੇ ਸੋਚਦੇ ਨੇ ਹਮੇਸ਼ਾ ਕਿ ਇਹਨਾਂ ਤੇ ਹਮਲੇ ਕੀਤੇ ਜਾਣਾਂ ਨੂੰ ਮਾਰਿਆ ਜਾਵੇ ਦੋਸਤੋ ਸ਼ੇਰ ਨਹੀਂ ਹੈ ਸ਼ੇਰ ਨਹੀਂ ਕੰਗਲਾ ਮੋਰ ਤੇ ਅੰਮੀ ਤੋੜਾ ਸ਼ੇਰ ਸ਼ੇਰ ਦਾ ਹਮੇਸ਼ਾ ਇਸ ਸ਼ੇਰ ਵੀ ਨੂੰ ਸਪੋਰਟ ਰਹੇਗੀ ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਉਹ ਪੰਜਾਬ ਦੇ ਵਾਸੀ ਵੀ ਪੂਰੀ ਲੱਟ ਕੇ ਜਿਹੜੇ ਹਿੰਦੂ ਨੇ

ਕਿੰਨੇ ਨੂੰ ਕਿੰਨੇ ਹੀ ਦੇਖੋ ਗਲਤ ਕਮੈਂਟ ਗਲਤ ਧਮਕੀਆਂ ਦਿੰਦੇ ਜਾਨੋਂ ਮਾਰਨ ਦੀਆਂ ਲੱਖਾਂ ਫੋਨ ਆਉਂਦਾ ਰੋਜ਼ ਦਾ ਪਰ ਇਹ ਸ਼ੇਰ ਪਰਵਾਹ ਮੇਰੀ ਘਰ ਦਾ ਜਦੋਂ ਕੱਲ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ ਸਾਡੇ ਐਮਪੀ ਕਮਨਰ ਮੋਤ ਦੇ ਹਮਲਾ ਕੀਤਾ ਗਿਆ ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿੱਥੋਂ ਸੇਫ ਆ ਸੀ ਲੋਗ ਕਿੱਥੋਂ ਸੇਫ ਹੈ ਜਿਹੜੀ ਇੰਨੀ ਵੱਡੀ ਇੰਨਾ ਵੱਡਾ ਉਧਾ ਐਮਪੀ ਹੈ ਕਿੱਥੋਂ ਸੇਫ ਹੈ ਦੋਸਤੋ ਇਹਦੀ ਆਵਾਜ਼ ਅਸੀਂ ਬੰਨ੍ਹੇ ਹੁਣ ਅਸੀਂ ਇਹਦੀ ਆਵਾਜ਼ ਤਾਕਤ ਕਮਨਰ ਰੋਧ ਦੀ ਅਸੀਂ ਬੰਨ੍ਹੇ ਔਰ ਅਸੀਂ ਇਹੋ ਜਿਹਾ ਤਾਕਤ ਬਣ ਕੇ ਦਿਖਾਣਾ ਹੈ ਕਿ ਪੂਰੇ ਭਾਰਤ ਦੇ ਵਿੱਚ ਕਮਨਰ ਰੋਧ ਦਾ ਸਾਹ ਦਿਓ ਔਰ ਜਿਨੇ ਖੱਪੜ ਮਾਰਿਆ ਉਹਦਾ ਵੱਦ ਤੋਂ ਵੱਧ ਵਿਰੋਧ ਕਰੋ ਔਰ ਉਹਨੂੰ ਮੋਦੀ ਬੰਦੀ ਸਜ਼ਾ ਦਿਵਾਓ ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਨ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ ਹਿੰਦੂ ਹਿੰਦੂਆਂ ਨੂੰ ਅੱਖ ਨਹੀਂ ਪਾਣਾ ਹਿੰਦੂ ਦੇਸ਼ ਭਗਤ ਹੈ ਹਿੰਦੂ ਆਪਣੇ ਪੰਜਾਬ ਲਈ ਆਪਣੇ ਵਤਨ ਲਈ ਆਪਣੇ ਹਿਮਾਚਲ ਲਈ ਆਪਣੇ ਹਰਿਆਣਾ ਲਈ ਆਪਣੇ ਮੱਧ ਪ੍ਰਦੇਸ਼ ਲਈ ਆਪਣੇ ਭਾਰਤ ਲਈ ਹਰ ਵਕਤ ਜਾਨ ਦੇ ਨੂੰ ਪਿਆਰ ਹੈ ਦੋਸਤੋ ਗੱਲ ਸ਼ੁਰੂ ਕਰਦੇ ਆਪਾਂ ਕਿ ਦੇਖੋ ਕਾਲ ਵੀ ਕਿੰਨੀ ਸੋਸ਼ਲ ਮੀਡੀਆ ਦੇ ਗੱਲ ਚੱਗੀ ਵੀ ਹੈ ਕਿ ਕੰਮ ਨਾਲ ਰੋਂਥਪੜ ਮਾਰੇ ਕੋਚ ਟੱਕੜਵਾ ਵੀ ਸਮਝਾ ਕੋਚ ਸਾਡੇ ਕਿਸਾਨ ਜਿਹੜੇ ਪੰਜਾਬ ਦੇ ਸਮਝਾ ਦੇਖੋ ਕਿਦਾਂ ਖਮਾਖਤਨ ਕਰ ਰਹੇ ਨੇ ਕਿਦਾਂ ਉਹ ਸੀਆਈਏ ਸਭ ਦੀ ਜਿਹੜੀ ਲੇਡੀਆਂ ਹੈ ਜਿਹੜੀ ਪੁਲਿਸ ਅਫਸਰ ਜੀ ਇਹੋ ਲਾ ਲੋਦਾ ਉਹਦਾ ਉਹ ਸਹਮਾਖਤਨ ਕਰ ਰਹੇ ਨੇ ਮੈਂ ਕਹਿੰਦਾ ਕਿਸਾਨ ਭਰਾਵੋ ਤੁਹਾਨੂੰ ਸ਼ਰਮ ਆਣੀ ਚਾਹੀਦੀ ਐਸ ਦਲ ਦੀ ਸ਼ਰਮ ਆਣੀ ਚਾਹੀਦੀ ਜਿਹੜੇ ਤੱਕੜਵਾਦੀ ਲੋਕ ਬਾਰਾ ਉਸ ਤੋਂ ਮਰਥਨ ਕਰ ਰਹੇ ਨੇ ਕਿਉਂ ਐਮਪੀ ਆ ਸਾਡੇ ਸਾਡੇ ਦੇਸ਼ ਦੀ ਐਮਪੀ ਐ ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਹੋ ਤੁਸੀਂ ਦੇਖੋ ਅਰਕ ਕਿੰਨਾ ਟਾਈਮ ਹੋ ਗਿਆ 6 ਮਿੰਟ ਤੋਂ ਉੱਪਰ ਵਾਕਿਆ ਹੋ ਗਿਆ ਅਣ ਤੁਸੀਂ ਬਾਗਲ ਢੇਰ ਕੇ ਬੈਠੇ ਹੋ ਇਹਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ ਸਾਡੇ ਵਪਾਰ ਦੇ ਨੁਕਸਾਨ ਨਹੀਂ ਹੁੰਦੇ ਤੁਸੀਂ ਦੇਖੋ ਮੈਂ ਕਿਹੜਾ ਸਰਕਾਰਾਂ ਵੀ ਦੇਖੋ ਕਿੰਦਾ ਚੁੱਪ ਹੈ ਚਾਹੇ ਸੈਂਟਰ ਤੋਂ ਬੈਠੀ ਪਾਸ ਪਾਸ ਸਰਕਾਰ ਹੈ ਪਾਸ ਪਾਸ ਸਰਕਾਰ ਦਾ ਇੱਕ ਵੀ ਹਜੇ ਤੱਕ ਕੋਈ ਮੰਤਰੀ ਜਦ ਕੀ ਉਹ ਕੀ ਸੀ ਭਾਜਪਾ ਦੀ ਐਮਪੀ ਸੀ ਕਮਨਰ ਰੋਡ ਇੱਕ ਵੀ ਮੰਤਰੀ ਪਾਸ ਪਾਸ ਸਰਕਾਰ ਦਾ ਇੱਕ ਵੀ ਲੀਡਰ ਇਹ ਤੁਸੀਂ ਬੰਦਾ ਭਾਰਤ ਦਾ ਕੋਈ ਵੀ ਕੰਗਨਾ ਦੇ ਸਮਰਥਨ ਚ ਨਹੀਂ ਬੋਲਿਆ ਕਿਉਂ ਆਪਾਂ ਪੰਜਾਬ 'ਚ ਰਹਿੰਦੇ ਆਪਾਂ ਭਾਰਤ 'ਚ ਰਹਿੰਦੇ ਆਪਾਂ ਹੀ ਬਾਦੂ 'ਚ ਰਹਿੰਦੇ ਆ ਆਪਾਂ ਕਿਉਂ ਨਹੀਂ ਆਪਣੀ ਐਮਪੀ ਦਾ ਸਮਰਥਨ ਕਰਦੇ ਆਪਾਂ ਕਿਉਂ ਨਹੀਂ ਸਮਰਥਨ ਕਰਦੇ ਮੈਂ ਕਿਸੇ ਦੀ ਕੋਈ ਵੀਡੀਓ ਨਹੀਂ ਦੇਖੀ ਮੈਂ ਇੱਕ ਦੇਸ਼ ਭਗਤਾਂ ਹਿੰਦੂਸਤਾਨੀ ਆ ਮੈਂ ਭਾਰਤ ਦਾ ਵਾਸੀ ਆ ਮੈਂ ਕੰਗਨਾ ਰਣੋ ਦੀ ਸਪੋਰਟ ਕਰਦਾ ਮੇਰਾ ਭਾਰਤ ਸਪੋਰਟ ਕਰੇਗਾ ਮੇਰੇ ਜਿਹੜਾ ਮੇਰਾ ਪਰਿਵਾਰ ਹੈ ਭਾਰਤ ਦਾ ਜੇ ਨਾਲ ਮਰੀ ਹਿਤਪੁਰ ਦੀ ਟੀਨੂ ਕੰਗਨਾਰ ਲੋਕ ਨੂੰ ਪਿਆਰ ਕਰਦਾ ਵਾ ਉਹ سپورਟ ਕਰਨਗੇ ਪੂਰੀ ਪੂਰੀ ਮੈਦਾਨ ਸੋਸ਼ਲ ਮੀਡੀਆ ਪਰ ਹੀ ਆਏਗੀ ਕੰਗਨਾਰ ਲੋਕ ਹਮ ਤੁਹਾਰੇ ਸਾਥ ਹੈ ਐਦਾ ਦੇ ਕੰਮ ਜਿਹੜੇ ਬੀਜੇਪੀ ਦੇ ਲੀਡਰ ਨੇ ਹਜੇ ਤੱਕ ਕਿਸੇ ਨੇ ਕਿਉਂ ਨਹੀਂ ਪਾਇਆ ਬੜੀ ਸ਼ਰਮਨਾਕ ਗੱਲ ਹੈ ਬੀਜੇਪੀ ਲੀਡਰਾਂ ਲਈ ਇੱਕ ਐਮਪੀ ਤੇ ਤੁਹਾਡੀ ਹਮਲਾ ਹੁੰਦਾ ਵਾ ਔਰ ਤੁਸੀਂ ਚੁੱਪ ਕਰਕੇ ਸ਼ਾਂਤ ਬੈਠੇ ਹੋ ਫਿਰ ਮੈਂ ਗੱਲ ਕਰਦਾ ਵਾ हिमाचल कल सा रोहत एम पी जी मंडी तो सीते हमला हो अपने आप नो से नहीं है मैं एक बेनती करता भारत सरकार तू तो, एक बेनती करता मोदी साहब को मोदी साहब ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕਿ ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਪਰ ਤੁਹਾਡਾ ਸਾਥ ਦੇਣਾ ਜਦੋਂ ਤੁਹਾਨੂੰ ਰੋਤਾ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਹੈ ਤੁਹਾਡੀ ਪਾਰਟੀ ਦੀ ਫਰਕਰ ਹੈ ਔਰ ਤੁਹਾਨੂੰ ਸੀਟ ਚੁਕਾਈ ਹੈ ਤੁਹਾਨੂੰ ਸੀਟ ਦਿੱਤੀ ਹੈ ਉਹਨੇ ਜਿੱਤ ਕੇ ਮੰਡੀ ਦੀ ਤੁਸੀਂ ਹਲੇ ਤੱਕ ਕੋਈ ਸਪਸ਼ਟੀਕਰਨ ਤੁਹਾਡੇ ਮੰਤਰੀ ਨੇ ਨਹੀਂ ਦਿੱਤਾ ਅਸੀਂ ਕਹਿੰਦੇ ਅਸੀਂ ਚਾਹੁੰਦੇ ਆ ਮੈਂ ਤੇਰੇਸ਼ ਭਗਤਾਂ ਮੈਂ ਆਪਣੇ ਦੇਸ਼ ਲਈ ਗੋਦਾਣਾ ਮੈਂ ਆਪਣੇ ਦੇਸ਼ ਲਈ ਆਪਣੇ ਦੇਸ਼ ਦੇ ਹੱਕਾਂ ਲਈ ਬੋਲਦਾ ਕਿ ਮੇਰੇ ਦੇਸ਼ ਨੂੰ ਮੇਰਾ ਬੰਦਾ ਹੱਕ ਮੇਰੇ ਪੰਜਾਬ ਨੂੰ ਮੇਰਾ ਬੰਦਾ ਹੱਕ ਹਮੇਸ਼ਾ ਮਰਦਾ ਰਵੇ ਕੁਛ ਟੱਕੜਾ ਵੀ ਪਾਰ ਬੈਠੇ ਵਿਦੇਸ਼ਾਂ ਦੇ ਵਿੱਚ ਸ਼ਰੀਰਾਂ ਨੂੰ ਸਾਨੂੰ ਤੰਕੀਆਂ ਦੇ ਰਹੇ ਨੇ ਕਾਲੇ ਪਿੱਛੇ ਜਿਹੜੇ ਲੋਕ ੱਤੇ ਰੱਖ ਕੇ ਨੂੰ ਕੁਮਾਰਾ ਕਰਦੇ ਅਸੀਂ ਤਾਂ ਪੈਸੇ ਦੀ ਲਾਲਚਾਂ ਦੇ ਦਿੱਤੇ ਮੈਂ ਇੱਕ ਚੀਜ਼ ਕਹਿਣਾ ਚਾਹਾਂ ਦੋਸਤੋ ਇੱਕ ਤਾਕਤ ਹਿੰਦੂ ਹੋ ਜੋ ਹਿੰਦੂ ਇੱਕ ਤਾਕਤ ਬਣ ਜੋ ਇੱਕ ਜਨਾਬ ਦੇ ਰਿਹਾ ਕਿ ਹਿੰਦੂਵਾਦ ਇੱਕ ਰੀਤ ਤਾਕਤ ਨਹੀਂ ਰਹੀ ਕਿ ਜਿਨੀ ਸਾਨੂੰ ਦਿਖਾਣੀ ਕਰਦੀ ਸੀ ਔਰ ਮੈਂ ਵਿਸ਼ਵਾਸ ਚਾਹਨਾ ਤੁਹਾਡਾ ਦੋਸਤੋ ਤੁਹਾਡਾ ਪਿਆਰ ਚਾਹਨਾ ਕਿ ਜਦ ਤੱਕ ਹਿੰਦੂ ਇਕ ਹੈ ਅਸੀਂ ਸਾਰਨਾ ਵੱਡੀ ਤਾਕਤ ਆ ਔਰ ਇੱਕ ਤਾਕਤ ਜੀ ਹੋ ਕੇ ਦਿਖਾਣੀ ਹੈ ਔਰ ਜਾਂਦੇ ਵਾਲੀ ਮੈਂ ਇੱਕ ਬੇਨਤੀ ਕਰਦਾ ਹਾਂ ਦੋਸਤੋ ਜਿਹੜਾ ਵੀ ਵਰਕਰ ਜਿਹੜਾ ਵੀ ਭਾਰਤ ਦਾ ਬੇਟਾ ਬੇਟੀ ਜਿਹੜਾ ਵੀ ਬਜ਼ੁਰਗ ਕਦਰਾਂ ਉਹਨਾਂ ਦਾ ਪਿਆਰ ਕਰਦਾ ਵੇ ਇਤਕੀ ਨਿੱਕੇ ਕੰਗਰਾਂ ਉਹ ਲੋਕ ਹਮ ਆਪਕੇ ਸਾਥ ਹੈ ਹਮ ਆਪਕੇ ਸਾਥ ਹੈ ਉਹ ਲੈਕਚਰ ਮੈਂ ਹੋਰ ਕਿਹੜਾ ਚੱਲਾ ਜਾਂਦੇ ਜਾਂਦੇ ਕੀ ਜਿਹੜੀ ਸੀਐਸਸੀਐਸ ਦੀ ਜਵਾਨ ਸੀਗੀ ਜਿਹਦੀ ਕੱਟੜਵਾਦੀ ਸੋਚ ਸੀਗੀ ਦੇਖੋ ਉਸ ਕੋਲ ਇੱਕ ਕੱਟੜਵਾਦੀ ਸੋਚ ਪਹਿਲਾ ਭਾਰਤ ਸਰਕਾਰ ਨੂੰ ਜਾਂ ਪੰਜਾਬੀਆਂ ਨੂੰ ਪਤਾ ਕਰਨੀ ਚਾਹੀਦੀ ਹੈ ਔਰ ਉਹਦਾ ਪੂਰੇ ਪੰਜਾਬ ਚ ਨਹੀਂ ਪੂਰੇ ਮੈਂ ਕਹਿੰਦਾ ਭਾਰਤ ਵਿੱਚ ਹਰ ਸ਼ੈਤਾਨੀ ਹਰ ਹਿੰਦੂ ਜਿਹੜਾ ਪੰਗਨਾ ਰੋਦ ਨੂੰ ਪਿਆਰ ਕਰਦਾ ਉਸ ਦਾ ਵਿਰੋਧ ਕਰੇ ਉਹਦੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਉਹ ਜਿਹੜੀ ਗੇੜੀ ਸਿੱਗੀ ਜਿਹਨੇ ਕੰਮਣਾ ਰੋਦ ਤੇ ਥੱਪੜ ਮਾਰਿਆ ਸੀਐਸ ਵੀ ਉਹਨੇ ਪੂਰੇ ਪੰਜਾਬ ਦਾ ਇੱਕ ਰੋਦ ਕੀਤਾ ਜਾਵੇ ਔਰ ਉਹਦੇ ਪੁੱਤਰੇ ਸਾਡੇ ਜਾਨ ਜੈ ਸ਼੍ਰੀ ਕ੍ਰਿਸ਼ਨਾ